ਦੋਸਤੋ, ਤੁਹਾਨੂੰ ਜ਼ਿਆਦਾਤਰ ਕਿਹੜੀਆਂ ਵੀਡੀਓ ਪ੍ਰਭਾਵਿਤ ਕਰਦੀਆਂ ਨੇ? Motivational ਵੀਡੀਓ ਤੁਹਾਨੂੰ ਮੇਰੀ ਸੋਚ ਦੇ ਮੁਤਾਬਕ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀਆਂ ਨੇ, ਕਿਉਂਕਿ Motivational ਵੀਡੀਓ ਹੀ ਸਾਨੂੰ ਇੱਕ ਨਵੀਂ ਜ਼ਿੰਦਗੀ ਜਿਉਣ ਦੀ ਸੇਧ ਦਿੰਦੀਆਂ ਨੇ। ਜਿਹੜੀ ਅੱਜ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, Motivational ਵੀਡੀਓ, ਤੇ ਇਹ ਤੁਸੀਂ ਦੇਖਿਓ ਜ਼ਰੂਰ, ਸੁਣਿਓ ਜ਼ਰੂਰ, ਸੁਣ ਕੇ ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਜ਼ਰੂਰ ਹੈਗਾ, ਕਿਉਂਕਿ ਜੇ ਕੋਈ ਚੰਗੀ ਚੀਜ਼ ਸਾਨੂੰ ਮੋਟੀਵੇਸ਼ਨ ਦਿੰਦੀ ਹੈ, ਸਾਨੂੰ ਐਨਰਜੀ ਦਿੰਦੀ ਹੈ, ਸਾਨੂੰ ਜ਼ਿੰਦਗੀ ਜਿਉਣ ਦਾ ਅੱਗੇ ਰਾਹ ਦਿਖਾਉਂਦੀ ਹੈ, ਤਾਂ ਸਾਨੂੰ ਉਸ ਨੂੰ ਜ਼ਰੂਰ ਸੁਣਨਾ ਚਾਹੀਦਾ, ਜ਼ਰੂਰ ਉਹਦੇ ਤੇ ਅਮਲ ਕਰਨਾ ਚਾਹੀਦਾ। Motivational ਵੀਡੀਓ ਅੱਜ ਕੱਲ੍ਹ ਬਹੁਤ ਤੁਹਾਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੇ ਮਿਲ ਜਾਣਗੀਆਂ, ਪਰ ਕਈ ਵੀਡੀਓ, ਕਈ ਮੋਟੀਵੇਸ਼ਨਲ ਵਿਚਾਰ ਸਾਨੂੰ ਇੰਨਾ ਕੁ ਧੁਰ ਅੰਦਰ ਤੱਕ ਸਿੱਖਿਆ ਦਿੰਦੇ ਆ ਕਿ ਲੱਗਦਾ ਕਿ ਇਹ ਗੱਲ ਮੇਰੀ ਹੋ ਰਹੀ ਹੈ, ਜਾਂ ਇਹ ਗੱਲ ਸਾਡੀ ਹੋ ਰਹੀ ਹੈ, ਜਾਂ ਇਹ ਗੱਲਾਂ ਸਾਡੇ ਨਾਲ ਇਹ ਰਿਲੇਟਡ ਨੇ ਜਿਹੜੀਆਂ ਹੋ ਰਹੀਆਂ ਨੇ ਇਸ ਵੀਡੀਓ ਦੇ ਵਿੱਚ। ਕਈ ਥਾਵਾਂ ਤੇ ਲੋਕ ਤੁਹਾਡੀ ਕਦਰ ਨਹੀਂ ਕਰਦੇ, ਤੁਸੀਂ ਉਹਨਾਂ ਦਾ ਬਹੁਤ ਕਰਦੇ ਹੋ। ਇਹੋ ਜਿਹੀਆਂ ਮੋਟੀਵੇਸ਼ਨਲ ਵੀਡੀਓ, ਇਹੋ ਜਿਹੇ ਮੋਟੀਵੇਸ਼ਨਲ ਵਿਚਾਰ ਤੁਹਾਨੂੰ ਸਾਡੇ ਇਸ ਚੈਨਲ ਤੇ, ਤੁਹਾਨੂੰ ਕਲਮ ਬੋਲਦੀ ਵਿੱਚ ਤੁਹਾਨੂੰ ਅਕਸਰ ਹੀ ਮਿਲਦੇ ਨੇ। ਇਹ ਵੀਡੀਓ ਦੇ ਨਾਲ ਅਸੀਂ ਉਹਨਾਂ ਜਿੰਨੇ ਸਾਡੇ ਮੋਟੀਵੇਸ਼ਨਲ ਵਿਚਾਰਾਂ ਦੇ ਨਾਲ ਇਹ ਵੀਡੀਓ ਸਾਨੂੰ ਅੰਦਰ ਤੱਕ ਭਰਦੀਆਂ ਨੇ, ਸਾਡੇ ਵਿੱਚ ਐਨਰਜੀ ਤੇ ਸਾਡੇ ਵਿਚਾਰਾਂ ਨੂੰ ਬਦਲ ਦਿੰਦੀਆਂ ਨੇ। ਇਹਦੇ ਤੇ ਸਾਨੂੰ ਅਮਲ ਕਰਨ ਦੀ ਬਹੁਤ ਲੋੜ ਹੈ। ਤੇ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ। ਅੱਜ ਦੀ ਨਵੀਂ ਵੀਡੀਓ ਆਪਾਂ ਸਾਰੇ ਦੇਖਦੇ ਹਾਂ, ਤੇ ਤੁਸੀਂ ਇਸ ਵੀਡੀਓ ਤੋਂ ਕੀ ਸਿੱਖਿਆ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਸਾਨੂੰ ਜ਼ਰੂਰ ਦੱਸਿਓ। ਤੇ ਲਓ ਫਿਰ ਆਪਾਂ ਕਰਦੇ ਆਂਗੇ ਅੱਜ ਦੀ ਇਹ ਵੀਡੀਓ ਸ਼ੁਰੂ।
ਦੇਸ਼ ਵਿੱਚ ਇੱਕ ਛੋਟੀ ਜਿਹੀ ਬਸਤੀ ਸੀ ਤੇ ਉਸ ਬਸਤੀ ਵਿੱਚ ਨਸੀਬ ਵਖਤਾ ਨਾਮ ਦਾ ਇੱਕ ਗਰੀਬ ਘੁਮਿਆਰ ਰਹਿੰਦਾ ਸੀ। ਉਹ ਸਾਰਾ ਦਿਨ ਮਿਹਨਤ ਕਰਦਾ, ਮਿੱਟੀ ਨਾਲ ਸੋਹਣੇ ਭਾਂਡੇ ਬਣਾਉਂਦਾ ਤੇ ਫਿਰ ਸ਼ਾਮ ਨੂੰ ਉਹਨਾਂ ਭਾਂਡਿਆਂ ਨੂੰ ਆਪਣੇ ਖੋਤੇ ਉੱਤੇ ਲੱਦ ਕੇ ਸ਼ਹਿਰ ਵਿੱਚ ਵੇਚਣ ਲਈ ਚਲਾ ਜਾਂਦਾ। ਇਹ ਉਸ ਦੀ ਰੋਜ਼ਾਨਾ ਦੀ ਜ਼ਿੰਦਗੀ ਸੀ। ਇੰਨੀ ਜ਼ਿਆਦਾ ਮਿਹਨਤ ਦੇ ਬਾਵਜੂਦ ਉਸ ਦੀ ਜ਼ਿੰਦਗੀ ਬੜੀਆਂ ਔਖੀਆਂ ਘੜੀਆਂ ਵਿੱਚੋਂ ਲੰਘ ਰਹੀ ਸੀ, ਪਰ ਉਹ ਇਮਾਨਦਾਰੀ ਨਾਲ ਆਪਣੇ ਕੰਮ ਵਿੱਚ ਲੱਗਿਆ ਰਹਿੰਦਾ। ਇਸੇ ਬਸਤੀ ਦੇ ਨੇੜੇ ਇੱਕ ਸੰਘਣਾ ਜੰਗਲ ਸੀ, ਜਿੱਥੇ ਇੱਕ ਖੂੰਖਾਰ ਸ਼ੇਰ ਰਹਿੰਦਾ ਸੀ।
ਬਸਤੀ ਦੇ ਲੋਕ ਇਸ ਸ਼ੇਰ ਤੋਂ ਬਹੁਤ ਤੰਗ ਸੀ। ਉਹ ਅਕਸਰ ਪਿੰਡ ਦੇ ਲੋਕਾਂ ਉੱਤੇ ਜਾਨਲੇਵਾ ਹਮਲਾ ਕਰਦਾ ਅਤੇ ਕਦੇ ਉਹਨਾਂ ਦੇ ਜਾਨਵਰਾਂ ਦਾ ਸ਼ਿਕਾਰ ਕਰ ਜਾਂਦਾ। ਬਸਤੀ ਵਿੱਚ ਡਰ ਅਤੇ ਖੌਫ ਦਾ ਮਾਹੌਲ ਸੀ। ਕਈ ਵਾਰ ਪਿੰਡ ਵਾਲਿਆਂ ਨੇ ਸ਼ੇਰ ਨੂੰ ਫੜਨ ਦੀ ਕੋਸ਼ਿਸ਼ ਤਾਂ ਕੀਤੀ, ਪਰ ਹਰ ਵਾਰ ਉਹ ਉਹਨਾਂ ਦੀ ਪਕੜ ਤੋਂ ਬਚ ਜਾਂਦਾ। ਥੋੜ੍ਹਾ-ਥੋੜ੍ਹਾ ਕਰਕੇ ਬਸਤੀ ਦੇ ਲੋਕ ਇੰਨੇ ਡਰ ਗਏ ਕਿ ਉਹਨਾਂ ਨੇ ਰਾਤ ਨੂੰ ਬਾਹਰ ਨਿਕਲਣਾ ਹੀ ਬੰਦ ਕਰ ਦਿੱਤਾ। ਨਸੀਬ ਬਖਤਾ ਇਹਨਾਂ ਸਭ ਤੋਂ ਬੇਖਬਰ ਆਪਣੀ ਰੋਜ਼ ਦੀ ਰੂਟੀਨ ਵਿੱਚ ਮਗਨ ਰਹਿੰਦਾ। ਉਹ ਸਵੇਰੇ ਉੱਠਦਾ, ਮਿੱਟੀ ਖੋਦ ਕੇ ਲਿਆਉਂਦਾ, ਉਸ ਨੂੰ ਗੁੰਨਦਾ ਤੇ ਭਾਂਡੇ ਬਣਾਉਂਦਾ। ਫਿਰ ਉਹਨਾਂ ਨੂੰ ਧੁੱਪ ਵਿੱਚ ਸੁਕਾਉਂਦਾ ਤੇ ਭੱਠੀ ਵਿੱਚ ਪਕਾਉਂਦਾ। ਇਸ ਮਿਹਨਤ ਨਾਲ ਤਿਆਰ ਕੀਤੇ ਭਾਂਡਿਆਂ ਨੂੰ ਉਹ ਸ਼ਾਮ ਨੂੰ ਸ਼ਹਿਰ ਵਿੱਚ ਵੇਚਣ ਚਲਾ ਜਾਂਦਾ। ਇੰਜ ਉਸ ਦੀ ਜ਼ਿੰਦਗੀ ਚੱਲਦੀ ਰਹੀ। ਇੱਕ ਦਿਨ ਉਹ ਰੋਜ਼ ਵਾਂਗ ਸ਼ਹਿਰ ਤੋਂ ਮੁੜਿਆ, ਸਾਰੇ ਦਿਨ ਦੀ ਮਿਹਨਤ ਨਾਲ ਥੱਕਿਆ ਹੋਇਆ। ਆਮ ਤੌਰ ਤੇ ਉਹ ਆਪਣੇ ਖੋਤੇ ਨੂੰ ਤਬੇਲੇ ਵਿੱਚ ਬੰਨ੍ਹਦਾ ਸੀ, ਪਰ ਉਸ ਦਿਨ ਥਕਾਵਟ ਇੰਨੀ ਜ਼ਿਆਦਾ ਸੀ ਕਿ ਉਸਨੇ ਉਸ ਨੂੰ ਘਰ ਦੇ ਵਿਹੜੇ ਵਿੱਚ ਹੀ ਇੱਕ ਰੁੱਖ ਨਾਲ ਬੰਨ੍ਹ ਦਿੱਤਾ ਅਤੇ ਖੁਦ ਸੌਣ ਲਈ ਚਲਾ ਗਿਆ। ਉੱਧਰ ਜੰਗਲ ਵਿੱਚ ਬਹੁਤ ਤੇਜ਼ ਤੂਫਾਨ ਆਇਆ ਹੋਇਆ ਸੀ। ਹਵਾਵਾਂ ਇੰਨੀਆਂ ਤੇਜ਼ ਸੀ ਕਿ ਵੱਡੇ-ਵੱਡੇ ਰੁੱਖ ਜੜ੍ਹਾਂ ਤੋਂ ਉਖੜ ਕੇ ਡਿੱਗਣ ਲੱਗੇ। ਬਿਜਲੀ ਦੀ ਚਮਕ ਨੇ ਬੱਦਲਾਂ ਦੀ ਗੜਗੜਾਹਟ ਨਾਲ ਸਾਰਾ ਜੰਗਲ ਕੰਬਾ ਦਿੱਤਾ। ਸ਼ੇਰ ਉਸ ਵੇਲੇ ਆਪਣੇ ਸ਼ਿਕਾਰ ਦੀ ਭਾਲ ਵਿੱਚ ਨਿਕਲਿਆ, ਪਰ ਇਸ ਡਰਾਉਣੇ ਤੂਫਾਨ ਨੂੰ ਵੇਖ ਕੇ ਉਹ ਵੀ ਡਰ ਗਿਆ। ਸ਼ਿਕਾਰ ਕਰਨ ਦਾ ਇਰਾਦਾ ਛੱਡ ਕੇ ਉਹ ਆਪਣੇ ਆਪ ਨੂੰ ਬਚਾਉਣ ਲਈ ਸੁਰੱਖਿਅਤ ਥਾਂ ਲੱਭਣ ਲੱਗਾ। ਭੱਜਦਾ ਭੱਜਦਾ ਉਹ ਉਸ ਬਸਤੀ ਦੇ ਨੇੜੇ ਪਹੁੰਚ ਗਿਆ। ਉੱਥੇ ਇੱਕ ਪੁਰਾਣੀ ਝੋਪੜੀ ਸੀ, ਜਿਸ ਨੂੰ ਵੇਖ ਕੇ ਉਹ ਸ਼ੇਰ ਉਸ ਝੋਪੜੀ ਦੇ ਅੰਦਰ ਵੜ ਗਿਆ। ਉਹ ਝੋਪੜੀ ਬਹੁਤ ਸਮੇਂ ਤੋਂ ਉੱਜੜੀ ਪਈ ਸੀ। ਸ਼ੇਰ ਨੇ ਸੋਚਿਆ ਕਿ ਤੂਫਾਨ ਤੋਂ ਬਚਣ ਲਈ ਇਹ ਸਭ ਤੋਂ ਸੁਰੱਖਿਅਤ ਥਾਂ ਹੋ ਸਕਦੀ ਹੈ। ਝੋਪੜੀ ਦੇ ਅੰਦਰ ਜਾ ਕੇ ਉਹ ਇੱਕ ਕੋਨੇ ਵਿੱਚ ਲੱਗ ਕੇ ਬੈਠ ਗਿਆ। ਤੇਜ਼ ਮੀਂਹ ਅਤੇ ਤੂਫਾਨ ਦੀ ਆਵਾਜ਼ ਨਾਲ ਉਹ ਜਲਦੀ ਹੀ ਗੂੜ੍ਹੀ ਨੀਂਦ ਵਿੱਚ ਚਲਾ ਗਿਆ। ਉਧਰ ਤੇਜ਼ ਮੀਂਹ ਦੀ ਆਵਾਜ਼ ਨਾਲ ਘੁਮਿਆਰ ਦੀ ਨੀਂਦ ਖੁੱਲ੍ਹ ਗਈ। ਉਸ ਨੂੰ ਅਚਾਨਕ ਚੇਤੇ ਆਇਆ ਕਿ ਉਸ ਦਾ ਖੋਤਾ ਤਾਂ ਬਾਹਰ ਰੁੱਖ ਹੇਠ ਬੰਨ੍ਹਿਆ ਹੈ, ਵਿਚਾਰਾ ਮੀਂਹ ਵਿੱਚ ਗਿੱਲਾ ਹੋ ਰਿਹਾ ਹੋਵੇਗਾ। ਉਹ ਝੱਟ ਉੱਠ ਕੇ ਬਾਹਰ ਆ ਗਿਆ, ਪਰ ਉੱਥੇ ਜਾ ਕੇ ਜੋ ਵੇਖਿਆ ਉਸ ਨਾਲ ਉਹ ਹੱਕਾ ਬੱਕਾ ਰਹਿ ਗਿਆ। ਖੋਤਾ ਉੱਥੇ ਨਹੀਂ ਸੀ, ਸਿਰਫ ਉਸ ਦੀ ਜ਼ੰਜੀਰ ਜ਼ਮੀਨ ਤੇ ਪਈ ਸੀ। ਘੁਮਿਆਰ ਘਬਰਾ ਗਿਆ। ਉਸ ਨੇ ਸੋਚਿਆ, ਲੱਗਦਾ ਏ ਮੇਰਾ ਖੋਤਾ ਜ਼ੰਜੀਰ ਤੋੜ ਕੇ ਮੀਂਹ ਤੋਂ ਬਚਣ ਲਈ ਕਿਤੇ ਭੱਜ ਗਿਆ ਏ, ਪਰ ਜਾਵੇਗਾ ਕਿੱਥੇ? ਜ਼ਰੂਰ ਕਿਸੇ ਝੋਪੜੀ ਵਿੱਚ ਜਾ ਕੇ ਲੁਕ ਗਿਆ ਹੋਵੇਗਾ। ਇਹ ਸੋਚ ਕੇ ਘੁਮਿਆਰ ਮੀਂਹ ਵਿੱਚ ਗਿੱਲਾ ਹੁੰਦਾ ਹੋਇਆ ਆਪਣੇ ਖੋਤੇ ਦੀ ਭਾਲ ਵਿੱਚ ਜੰਗਲ ਵੱਲ ਤੁਰ ਪਿਆ। ਲਗਭਗ ਇੱਕ ਘੰਟੇ ਬਾਅਦ ਉਹ ਇੱਕ ਉਜੜੀ ਹੋਈ ਝੋਪੜੀ ਕੋਲ ਪਹੁੰਚਿਆ। ਆਕਾਸ਼ ਵਿੱਚ ਬਾਰ-ਬਾਰ ਬਿਜਲੀ ਚਮਕ ਰਹੀ ਸੀ।
ਜਿਸ ਨਾਲ ਥੋੜ੍ਹੀ-ਥੋੜ੍ਹੀ ਰੋਸ਼ਨੀ ਹੋ ਰਹੀ ਸੀ। ਬਿਜਲੀ ਦੀ ਇੱਕ ਤੇਜ਼ ਚਮਕ ਵਿੱਚ ਉਸਨੇ ਵੇਖਿਆ ਕਿ ਝੋਪੜੀ ਦੇ ਦਰਵਾਜ਼ੇ ਕੋਲ ਕੋਈ ਵੱਡਾ ਜਾਨਵਰ ਸੁੱਤਾ ਪਿਆ ਹੈ। ਘੁਮਿਆਰ ਖੁਸ਼ੀ ਨਾਲ ਚੀਕਿਆ, "ਲੱਭ ਗਿਆ, ਲੱਭ ਗਿਆ ਮੇਰਾ ਖੋਤਾ! ਤੂੰ ਇੱਥੇ ਆਰਾਮ ਨਾਲ ਸੌਂ ਰਿਹਾ ਤੇ ਮੈਂ ਜੰਗਲ ਵਿੱਚ ਤੇਰੀ ਭਾਲ ਵਿੱਚ ਇੱਕ ਘੰਟੇ ਤੋਂ ਭਟਕ ਰਿਹਾ।" ਅਸਲ ਵਿੱਚ ਉਹ ਖੋਤਾ ਨਹੀਂ ਸੀ, ਸਗੋਂ ਉਹੀ ਖੂੰਖਾਰ ਸ਼ੇਰ ਸੀ ਜਿਸ ਨੇ ਮੀਂਹ ਤੋਂ ਬਚਣ ਲਈ ਇਸ ਝੋਪੜੀ ਵਿੱਚ ਪਨਾਹ ਲਈ ਸੀ। ਪਰ ਹਨੇਰੇ ਕਰਕੇ ਘੁਮਿਆਰ ਨਸੀਬ ਬਖਤਾ ਆਪਣੇ ਖੋਤੇ ਤੇ ਸ਼ੇਰ ਵਿੱਚ ਫਰਕ ਨਾ ਪਛਾਣ ਸਕਿਆ। ਉਹ ਗੁੱਸੇ ਨਾਲ ਭਰਿਆ ਹੋਇਆ ਸੀ, ਇਸ ਲਈ ਬਿਨਾਂ ਕੁਝ ਸੋਚੇ ਸਮਝੇ ਉਸਨੇ ਸ਼ੇਰ ਦੇ ਸਿਰ ਅਤੇ ਮੋਢਿਆਂ ਉੱਤੇ ਦੋ ਚਾਰ ਥੱਪੜ ਜੜ ਦਿੱਤੇ ਤੇ ਛਾਲ ਮਾਰ ਕੇ ਉਸ ਦੀ ਪਿੱਠ ਤੇ ਸਵਾਰ ਹੋ ਗਿਆ। ਜਿਵੇਂ ਹੀ ਉਹ ਸ਼ੇਰ ਦੀ ਪਿੱਠ ਤੇ ਬੈਠਾ, ਉਸਨੇ ਝੱਟ ਰੱਸੀ ਨੂੰ ਸਖਤੀ ਨਾਲ ਫੜ ਲਿਆ ਤਾਂ ਜੋ ਇਹ ਖੋਤਾ ਰਾਹ ਵਿੱਚ ਕਿਤੇ ਭੱਜ ਨਾ ਜਾਵੇ। ਫਿਰ ਗੁੱਸੇ ਵਿੱਚ ਚੀਕਿਆ, "ਬੜੇ ਜ਼ਿੱਦੀ ਤੇ ਢੀਠ ਹੋ ਗਏ ਹੋ। ਜ਼ੰਜੀਰ ਖੋਲ੍ਹ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਹੁਣ ਤੂੰ ਇੰਨਾ ਨਿਡਰ ਹੋ ਗਿਆ ਕਿ ਘਰੋਂ ਭੱਜ ਕੇ ਨਿਕਲ ਜਾਵੇਂ ਤੇ ਮੈਂ ਤੇਰੇ ਪਿੱਛੇ ਹਨੇਰੇ ਵਿੱਚ ਭਟਕਦਾ ਫਿਰਾਂ। ਕੰਨ ਖੋਲ੍ਹ ਕੇ ਸੁਣ ਲਾ, ਜੇ ਦੁਬਾਰਾ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਚਾਰੇ ਵਿੱਚ ਜ਼ਹਿਰ ਮਿਲਾ ਕੇ ਖਵਾ ਦਿਆਂਗਾ।" ਇਹ ਸੁਣ ਕੇ ਸ਼ੇਰ ਡਰ ਨਾਲ ਕੰਬਣ ਲੱਗ ਪਿਆ। ਉਸ ਦੀ ਤਾਂ ਜਾਨ ਹੀ ਸੁੱਕ ਗਈ। ਉਸਨੇ ਸੋਚਿਆ, ਜੇ ਮੈਂ ਇਸ ਦੇ ਹੁਕਮ ਦੀ ਨਾਫਰਮਾਨੀ ਕੀਤੀ ਤਾਂ ਸੱਚਮੁੱਚ ਹੀ ਇਹ ਮੈਨੂੰ ਮਾਰ ਦੇਵੇਗਾ। ਉਸ ਲਈ ਹੁਣ ਸਭ ਤੋਂ ਸਹੀ ਇਹੀ ਸੀ ਕਿ ਉਹ ਚੁੱਪਚਾਪ ਇਸ ਦੀ ਗੱਲ ਮੰਨ ਲਵੇ। ਗਹਿਰਾ ਹਨੇਰਾ ਹੋ ਗਿਆ। ਮੀਂਹ ਤੇਜ਼ ਹੋ ਰਿਹਾ ਸੀ ਅਤੇ ਬਿਜਲੀ ਵੀ ਪੂਰੀ ਚਮਕ ਰਹੀ ਸੀ। ਇਸੇ ਵਿੱਚ ਸ਼ੇਰ ਜੰਗਲ ਦੇ ਰਾਹ ਤੇ ਦੌੜਦਾ ਹੋਇਆ ਅੰਦਰ ਹੀ ਅੰਦਰ ਖੌਫ ਵਿੱਚ ਡੁੱਬਿਆ ਹੋਇਆ ਸੀ। ਉਸਨੇ ਸੋਚਿਆ, ਮੈਂ ਇਸ ਮੁਸੀਬਤ ਵਿੱਚ ਕਿਵੇਂ ਫਸ ਗਿਆ? ਉਸ ਨੂੰ ਆਪਣੀ ਗਰਦਨ ਵਿੱਚ ਬੰਨੀ ਰੱਸੀ ਦਾ ਫੰਦਾ ਬਹੁਤ ਸਖਤ ਲੱਗ ਰਿਹਾ ਸੀ, ਪਰ ਡਰ ਕਰਕੇ ਉਸਨੇ ਹਿੱਲਣ ਡੁੱਲਣ ਦੀ ਹਿੰਮਤ ਨਾ ਕੀਤੀ। ਆਖਰਕਾਰ ਉਹ ਜੰਗਲ ਦੇ ਕਿਨਾਰੇ ਵਸੀ ਝੋਪੜੀ ਕੋਲ ਪਹੁੰਚ ਗਿਆ। ਘੁਮਿਆਰ ਨੇ ਉਸ ਨੂੰ ਘਰ ਦੇ ਅੰਦਰ ਖਿੱਚਿਆ ਤੇ ਵਿਹੜੇ ਵਿੱਚ ਇੱਕ ਰੁੱਖ ਨਾਲ ਜ਼ੰਜੀਰ ਨਾਲ ਸਖਤੀ ਨਾਲ ਬੰਨ੍ਹ ਦਿੱਤਾ। ਅੱਧੀ ਰਾਤ ਦਾ ਵੇਲਾ ਹੋ ਚੁੱਕਿਆ ਸੀ। ਠੰਡ ਵੀ ਵੱਧ ਗਈ ਸੀ ਤੇ ਘੁਮਿਆਰ ਬਹੁਤ ਥੱਕ ਗਿਆ ਸੀ। ਇਸ ਲਈ ਉਹ ਨਿਸ਼ਚਿੰਤ ਹੋ ਕੇ ਅੰਦਰ ਜਾ ਕੇ ਸੌਂ ਗਿਆ। ਸਵੇਰ ਹੋਈ, ਸੂਰਜ ਦੀਆਂ ਕਿਰਨਾਂ ਬਸਤੀ ਵਿੱਚ ਖਿਲਰ ਗਈਆਂ। ਪਿੰਡ ਦੇ ਲੋਕ ਰੋਜ਼ ਵਾਂਗ ਆਪਣੇ ਕੰਮਾਂ ਲਈ ਘਰੋਂ ਨਿਕਲੇ। ਜਦੋਂ ਉਹ ਘੁਮਿਆਰ ਨਸੀਬ ਬਖਤਾ ਦੇ ਘਰ ਕੋਲੋਂ ਲੰਘੇ ਤਾਂ ਅਚਾਨਕ ਉਹਨਾਂ ਦੀ ਨਜ਼ਰ ਉਸ ਰੁੱਖ ਤੇ ਪਈ ਜਿੱਥੇ ਉਹੀ ਖੂੰਖਾਰ ਸ਼ੇਰ ਜ਼ੰਜੀਰ ਨਾਲ ਬੰਨ੍ਹਿਆ ਹੋਇਆ ਸੀ। ਕੁਝ ਪਲਾਂ ਤੱਕ ਉਹ ਯਕੀਨ ਨਾ ਕਰ ਸਕੇ ਕਿ ਇਹ ਉਹੀ ਸ਼ੇਰ ਸੀ ਜਿਸ ਨੇ ਬਸਤੀ ਵਿੱਚ ਤਬਾਹੀ ਮਚਾਈ ਹੋਈ ਸੀ। ਫਿਰ ਕਿਸੇ ਨੇ ਚੀਕ ਕੇ ਕਿਹਾ, "ਇਹ ਤਾਂ ਉਹੀ ਖੂੰਖਾਰ ਸ਼ੇਰ ਹੈ ਤੇ ਇਸ ਨੂੰ ਬੰਨ੍ਹਿਆ ਕਿਸ ਨੇ ਹੈ?" ਥੋੜ੍ਹੀ ਦੇਰ ਵਿੱਚ ਇਹ ਖਬਰ ਪੂਰੀ ਬਸਤੀ ਵਿੱਚ ਅੱਗ ਵਾਂਗ ਫੈਲ ਗਈ ਕਿ ਘੁਮਿਆਰ ਨਸੀਬ ਬਖਤਾ ਨੇ ਜਿੰਦਾ ਸ਼ੇਰ ਫੜਿਆ ਹੈ। ਪਿੰਡ ਵਾਲਿਆਂ ਨੇ ਨਸੀਬ ਬਖਤਾ ਦੀ ਬਹਾਦਰੀ ਦੀ ਬੜੀ ਵਡਿਆਈ ਕੀਤੀ। ਉਹਨਾਂ ਦੀ ਖੁਸ਼ੀ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਇਹ ਉਹੀ ਸ਼ੇਰ ਸੀ ਜਿਸ ਨੇ ਨਾ ਜਾਣੇ ਕਿੰਨੀਆਂ ਗਊਆਂ ਤੇ ਮੈਸਾਂ ਨੂੰ ਖਾ ਲਿਆ।
ਹੁਣ ਉਹਨਾਂ ਦੀ ਮੁਸੀਬਤ ਹਮੇਸ਼ਾ ਲਈ ਖਤਮ ਹੋ ਗਈ। ਘੁਮਿਆਰ ਖੁਦ ਵੀ ਇਹ ਸਮਝ ਨਹੀਂ ਸੀ ਪਾ ਰਿਹਾ ਕਿ ਪਿੰਡ ਵਾਲੇ ਉਸ ਦੀ ਇੰਨੀ ਤਾਰੀਫ ਕਿਉਂ ਕਰ ਰਹੇ ਨੇ। ਉਸਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਮੈਂ ਕੋਈ ਵੱਡਾ ਕੰਮ ਨਹੀਂ ਕੀਤਾ, ਮੈਂ ਤਾਂ ਬਸ ਆਪਣੇ ਖੋਤੇ ਨੂੰ ਫੜ ਕੇ ਘਰ ਲਿਆਇਆ। ਪਰ ਜਦੋਂ ਉਸਨੇ ਧਿਆਨ ਨਾਲ ਵੇਖਿਆ ਤਾਂ ਪਤਾ ਲੱਗਾ ਕਿ ਜਿਸ ਨੂੰ ਉਹ ਆਪਣਾ ਖੋਤਾ ਸਮਝ ਰਿਹਾ ਹੈ, ਉਹ ਅਸਲ ਵਿੱਚ ਉਹੀ ਖੂੰਖਾਰ ਸ਼ੇਰ ਸੀ। ਇਸੇ ਸਮੇਂ ਦੌਰਾਨ ਬਗਦਾਦ ਦਾ ਬਾਦਸ਼ਾਹ ਬੜੀ ਚਿੰਤਾ ਵਿੱਚ ਡੁੱਬਿਆ ਹੋਇਆ ਸੀ। ਗੁਆਂਢੀ ਦੇਸ਼ ਈਰਾਨ ਦਾ ਰਾਜਾ ਔਰੰਗਸੁਜ਼ਾ ਬਹੁਤ ਤਾਕਤਵਰ ਸੀ ਤੇ ਉਹ ਬਗਦਾਦ ਦੇ ਕਈ ਇਲਾਕਿਆਂ ਉੱਤੇ ਜ਼ਬਰਦਸਤੀ ਕਬਜ਼ਾ ਕਰਨਾ ਚਾਹੁੰਦਾ ਸੀ। ਦੋਹਾਂ ਰਾਜਾਂ ਵਿਚਾਲੇ ਜੰਗ ਛਿੜ ਚੁੱਕੀ ਸੀ ਤੇ ਹਰ ਰੋਜ਼ ਈਰਾਨ ਦੀ ਫੌਜ ਹਮਲੇ ਕਰ ਰਹੀ ਸੀ। ਬਗਦਾਦ ਦਾ ਬਾਦਸ਼ਾਹ ਜਾਣਦਾ ਸੀ ਕਿ ਉਸ ਦੀ ਫੌਜ ਬਹੁਤ ਬਹਾਦਰ ਹੈ, ਪਰ ਦੁਸ਼ਮਣ ਦੀ ਫੌਜ ਗਿਣਤੀ ਵਿੱਚ ਕਈ ਗੁਣਾ ਜ਼ਿਆਦਾ ਸੀ। ਉਸ ਨੂੰ ਕਿਸੇ ਅਜਿਹੇ ਬਹਾਦਰ ਸੈਨਾਪਤੀ ਦੀ ਭਾਲ ਸੀ ਜੋ ਉਸ ਦੀ ਫੌਜ ਦੀ ਸਹੀ ਤਰ੍ਹਾਂ ਅਗਵਾਈ ਕਰ ਸਕੇ ਅਤੇ ਦੁਸ਼ਮਣ ਨੂੰ ਹਮੇਸ਼ਾ ਲਈ ਖਦੇੜ ਸਕੇ। ਇਸ ਲਈ ਉਸਨੇ ਝੱਟ ਆਪਣੇ ਮੰਤਰੀਆਂ ਤੇ ਸੈਨਾਪਤੀਆਂ ਨੂੰ ਦਰਬਾਰ ਵਿੱਚ ਸੱਦ ਲਿਆ। ਉਹ ਸਾਰੇ ਸਲਾਹ ਮਸ਼ਵਰਾ ਕਰਨ ਲੱਗੇ ਕਿ ਕੌਣ ਅਜਿਹਾ ਯੋਧਾ ਏ ਜੋ ਇਸ ਜੰਗ ਨੂੰ ਜਿੱਤਣ ਵਿੱਚ ਮਦਦ ਕਰ ਸਕਦਾ। ਇਸੇ ਵੇਲੇ ਉਸਦੇ ਇੱਕ ਵਜ਼ੀਰ ਫਤਿਹ ਜੰਗ ਨੂੰ ਅਚਾਨਕ ਕੁਝ ਚੇਤੇ ਆਇਆ। ਉਹ ਜੋਸ਼ ਨਾਲ ਖੜਾ ਹੋਇਆ ਤੇ ਕਹਿਣ ਲੱਗਾ, ਜਹਾਂਪਨਾਹ, ਸਾਨੂੰ ਕਿਸੇ ਹੋਰ ਦੀ ਭਾਲ ਕਰਨ ਦੀ ਲੋੜ ਨਹੀਂ। ਸਾਡੇ ਆਪਣੇ ਮੁਲਕ ਵਿੱਚ ਹੀ ਇੱਕ ਅਜਿਹਾ ਬਹਾਦਰ ਬੰਦਾ ਮੌਜੂਦ ਹੈ ਜਿਸ ਨੇ ਆਪਣੀ ਦਲੇਰੀ ਦਾ ਸਬੂਤ ਦਿੱਤਾ ਹੈ। ਬਾਦਸ਼ਾਹ ਨੇ ਉਤਸੁਕਤਾ ਨਾਲ ਪੁੱਛਿਆ, ਕੌਣ ਹੈ ਉਹ? ਫਤਿਹ ਜੰਗ ਬੋਲਿਆ, ਜਹਾਂਪਨਾਹ, ਉਹ ਹੋਰ ਕੋਈ ਨਹੀਂ ਸਗੋਂ ਘੁਮਿਆਰ ਨਸੀਬ ਬਖਤਾ ਏ। ਇਹ ਉਹੀ ਬੰਦਾ ਏ ਜਿਸ ਨੇ ਇਕੱਲੇ ਆਪਣੇ ਦਮ ਉੱਤੇ ਇੱਕ ਖੂੰਖਾਰ ਸ਼ੇਰ ਨੂੰ ਜਿਉਂਦਾ ਫੜ ਲਿਆ। ਅਜਿਹਾ ਬਹਾਦਰ ਬੰਦਾ ਸਾਡੀ ਫੌਜ ਦੀ ਸਹੀ ਅਗਵਾਈ ਕਰ ਸਕਦਾ ਹੈ ਤੇ ਸਾਨੂੰ ਜਿੱਤ ਦਿਵਾ ਸਕਦਾ ਹੈ। ਬਾਦਸ਼ਾਹ ਨੇ ਝੱਟ ਇੱਕ ਸੰਦੇਸ਼ ਵਾਹਕ ਨੂੰ ਨਸੀਬ ਬਖਤਾ ਦੇ ਘਰ ਭੇਜਿਆ। ਜਦੋਂ ਨਸੀਬ ਬਖਤਾ ਨੂੰ ਇਹ ਖਬਰ ਮਿਲੀ ਕਿ ਉਸ ਨੂੰ ਸੈਨਾ ਦਾ ਸੈਨਾਪਤੀ ਬਣਾਇਆ ਜਾ ਰਿਹਾ ਹੈ, ਤਾਂ ਉਹ ਹੈਰਾਨ ਰਹਿ ਗਿਆ। ਉਸ ਨੂੰ ਇਹ ਸਭ ਕਿਸੇ ਮਜ਼ਾਕ ਤੋਂ ਘੱਟ ਨਹੀਂ ਸੀ ਲੱਗ ਰਿਹਾ, ਪਰ ਹੁਕਮ ਨੂੰ ਟਾਲਣਾ ਵੀ ਮੁਮਕਿਨ ਨਹੀਂ ਸੀ। ਉਹ ਮਨ ਹੀ ਮਨ ਤਿਆਰ ਹੋ ਕੇ ਸ਼ਾਹੀ ਮਹਿਲ ਪਹੁੰਚ ਗਿਆ। ਮਹਿਲ ਵਿੱਚ ਬਾਦਸ਼ਾਹ ਨੇ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਤੇ ਉਸ ਦੀ ਖੂਬ ਖਾਤਰਦਾਰੀ ਕੀਤੀ। ਫਿਰ ਹੁਕਮ ਦਿੱਤਾ ਕਿ ਉਹ ਅਗਲੇ ਦਿਨ ਫਿਰ ਦਰਬਾਰ ਵਿੱਚ ਹਾਜ਼ਰ ਹੋਵੇ। ਨਸੀਬ ਬਖਤਾ ਦੇ ਹੋਸ਼ ਉੱਡ ਗਏ। ਉਹ ਸੋਚਣ ਲੱਗਾ, ਇਹ ਸਭ ਮੇਰੇ ਨਾਲ ਕੀ ਹੋ ਰਿਹਾ ਹੈ? ਕਿੱਥੇ ਮੈਂ ਇੱਕ ਸਧਾਰਨ ਘੁਮਿਆਰ ਤੇ ਕਿੱਥੇ ਸੈਨਾਪਤੀ ਬਣਨ ਜਾ ਰਿਹਾ। ਇਹ ਸਭ ਉਸ ਖੋਤੇ ਕਰਕੇ ਹੋਇਆ ਜੋ ਸ਼ੇਰ ਬਣ ਬੈਠਾ। ਆਖਰਕਾਰ ਸਧਾਰਨ ਤੇ ਅਨਪੜ੍ਹ ਨਸੀਬ ਬਖਤਾ ਨੂੰ ਸੈਨਾ ਦਾ ਸੈਨਾਪਤੀ ਬਣਾ ਦਿੱਤਾ ਗਿਆ। ਉਸਨੇ ਨਾ ਤਾਂ ਕਦੇ ਤਲਵਾਰ ਚਲਾਈ ਸੀ ਅਤੇ ਨਾ ਹੀ ਕਦੇ ਘੋੜਸਵਾਰੀ ਕੀਤੀ ਸੀ। ਜਿਵੇਂ ਹੀ ਉਹ ਘਰ ਪਹੁੰਚਿਆ, ਗੁੱਸੇ ਵਿੱਚ ਸ਼ੇਰ ਨੂੰ ਬੋਲਿਆ, ਇਹ ਸਭ ਤੇਰੇ ਕਰਕੇ ਹੋਇਆ। ਜੇ ਤੂੰ ਖੋਤਾ ਹੀ ਰਹਿੰਦਾ ਤਾਂ ਮੈਂ ਅੱਜ ਵੀ ਆਪਣੀ ਮਿੱਟੀ ਦੇ ਭਾਂਡੇ ਬਣਾ ਰਿਹਾ ਹੁੰਦਾ। ਹੁਣ ਵੇਖ, ਮੈਂ ਸੈਨਾਪਤੀ ਬਣਾ ਦਿੱਤਾ ਗਿਆ।
ਜਦ ਕਿ ਮੈਨੂੰ ਕੁਝ ਵੀ ਨਹੀਂ ਆਉਂਦਾ। ਉਸ ਦੀ ਘਰਵਾਲੀ ਇਹ ਸੁਣ ਕੇ ਮੁਸਕਰਾਈ ਤੇ ਕਹਿਣ ਲੱਗੀ, ਸ਼ੇਰ ਨੂੰ ਗਲਤ ਨਾ ਸਮਝ, ਇਸ ਵਿੱਚ ਇਸ ਦੀ ਕੋਈ ਗਲਤੀ ਨਹੀਂ ਹੈ, ਸਗੋਂ ਤੇਰੇ ਤਾਂ ਨਸੀਬ ਖੁੱਲ੍ਹ ਗਏ ਨੇ। ਰੱਬ ਦਾ ਸ਼ੁਕਰ ਮਨਾ ਕਿ ਉਸਨੇ ਤੈਨੂੰ ਇੰਨਾ ਵੱਡਾ ਰੁਤਬਾ ਦਿੱਤਾ। ਹੁਣ ਹਿੰਮਤ ਨਾ ਹਾਰ, ਖੁਦਾ ਤੇਰੀ ਮਦਦ ਕਰੇਗਾ। ਇਹ ਤਾਂ ਸਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੈ। ਨਸੀਬ ਬਖਤਾ ਸੋਚਾਂ ਵਿੱਚ ਪੈ ਗਿਆ। ਹੁਣ ਉਸ ਕੋਲ ਕੋਈ ਹੋਰ ਰਾਹ ਨਹੀਂ ਸੀ ਬਚਿਆ ਸਿਵਾਏ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ। ਅਗਲੇ ਦਿਨ ਸੈਨਾਪਤੀ ਨਸੀਬ ਬਖਤਾ ਆਪਣੀ ਘਰਵਾਲੀ ਨਾਲ ਸ਼ਾਹੀ ਮਹਿਲ ਪਹੁੰਚਿਆ। ਬਾਦਸ਼ਾਹ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਤੇ ਉਸ ਦੀ ਖੂਬ ਖਾਤਰਦਾਰੀ ਕੀਤੀ। ਫਿਰ ਉਸਨੇ ਹੁਕਮ ਦਿੱਤਾ, ਸਾਡੇ ਗੁਆਂਢੀ ਰਾਜ ਦਾ ਹਾਕਮ ਲਗਾਤਾਰ ਸਾਡੀ ਧਰਤੀ ਉੱਤੇ ਹਮਲੇ ਕਰ ਰਿਹਾ ਹੈ। ਹਾਲਾਂਕਿ ਉਹ ਹਰ ਵਾਰ ਨਾਕਾਮ ਰਹਿੰਦਾ ਹੈ, ਪਰ ਹੁਣ ਉਹ ਜੰਗ ਦੀ ਪੂਰੀ ਤਿਆਰੀ ਕਰ ਰਿਹਾ ਹੈ। ਸਾਡੀ ਸੈਨਾ ਵੀ ਤਿਆਰ ਹੈ, ਪਰ ਸਾਨੂੰ ਇੱਕ ਯੋਗ ਸੈਨਾਪਤੀ ਦੀ ਲੋੜ ਹੈ। ਕੱਲ੍ਹ ਸਵੇਰੇ ਦੁਸ਼ਮਣ ਦੀ ਸੈਨਾ ਸਾਡੇ ਖੇਤਰ ਵਿੱਚ ਘੁਸਣ ਵਾਲੀ ਹੈ। ਤੈਨੂੰ ਸੈਨਾ ਦੀ ਅਗਵਾਈ ਕਰਨੀ ਪਵੇਗੀ ਤੇ ਦੁਸ਼ਮਣ ਨੂੰ ਅਜਿਹਾ ਸਬਕ ਸਿਖਾਉਣਾ ਪਵੇਗਾ ਕਿ ਉਹ ਦੁਬਾਰਾ ਸਾਡੇ ਵੱਲ ਅੱਖ ਚੁੱਕਣ ਦੀ ਹਿੰਮਤ ਨਾ ਕਰੇ। ਬਾਦਸ਼ਾਹ ਨੇ ਨਸੀਬ ਬਖਤਾ ਤੇ ਉਸ ਦੀ ਘਰਵਾਲੀ ਲਈ ਇੱਕ ਸ਼ਾਨਦਾਰ ਮਹਿਲ ਬਣਵਾਇਆ। ਉਸ ਮਹਿਲ ਵਿੱਚ ਇੱਕ ਤਬੇਲਾ ਵੀ ਸੀ, ਜਿਸ ਵਿੱਚ ਇੱਕ ਮਜ਼ਬੂਤ ਤੇ ਤੇਜ਼ ਘੋੜਾ ਤਿਆਰ ਖੜਾ ਸੀ, ਜੋ ਉਸ ਨੂੰ ਜੰਗ ਦੇ ਮੈਦਾਨ ਵਿੱਚ ਲੈ ਜਾਣ ਲਈ ਦਿੱਤਾ ਗਿਆ ਸੀ। ਪਰ ਨਸੀਬ ਬਖਤਾ ਸਾਰੀ ਰਾਤ ਸੌਂ ਨਾ ਸਕਿਆ। ਉਹ ਪਰੇਸ਼ਾਨ ਸੀ ਕਿਉਂਕਿ ਉਸਨੇ ਕਦੇ ਘੋੜਸਵਾਰੀ ਨਹੀਂ ਸੀ ਕੀਤੀ। ਉਹ ਸੋਚਣ ਲੱਗਾ, ਜੇ ਮੈਂ ਘੋੜੇ ਤੋਂ ਡਿੱਗ ਗਿਆ ਤਾਂ ਸਾਰੇ ਲੋਕ ਮੇਰੇ ਤੇ ਹੱਸਣਗੇ ਤੇ ਕਹਿਣਗੇ ਕਿ ਸੈਨਾਪਤੀ ਖੁਦ ਘੋੜੇ ਤੇ ਟਿਕ ਨਹੀਂ ਸਕਿਆ। ਸਵੇਰ ਹੁੰਦਿਆਂ ਹੀ ਉਸਨੇ ਆਪਣੀ ਘਰਵਾਲੀ ਨੂੰ ਜਗਾਇਆ ਤੇ ਦੋਵੇਂ ਤਬੇਲੇ ਵਿੱਚ ਪਹੁੰਚ ਗਏ। ਉੱਥੇ ਖੜਾ ਘੋੜਾ ਸੱਚਮੁੱਚ ਬਹੁਤ ਸੋਹਣਾ ਤੇ ਤਾਕਤਵਰ ਸੀ। ਨਸੀਬ ਬਖਤਾ ਨੇ ਫਿਕਰ ਨਾਲ ਕਿਹਾ, ਇਹ ਘੋੜਾ ਤਾਂ ਬਹੁਤ ਉੱਚਾ ਏ, ਮੈਂ ਇਸ ਤੇ ਕਿਵੇਂ ਸਵਾਰ ਹੋਵਾਂ? ਇਸ ਤੇ ਉਸ ਦੀ ਘਰਵਾਲੀ ਨੇ ਸੁਝਾਅ ਦਿੱਤਾ, ਕੋਈ ਮੇਜ਼ ਘੋੜੇ ਕੋਲ ਰੱਖ ਦੇ ਤੇ ਉਸ ਤੇ ਚੜ੍ਹ ਕੇ ਇਸ ਦੀ ਪਿੱਠ ਤੇ ਬੈਠਣ ਦੀ ਕੋਸ਼ਿਸ਼ ਕਰ। ਨਸੀਬ ਬਖਤਾ ਨੇ ਇੰਜ ਹੀ ਕੀਤਾ। ਉਹ ਬੜੀ ਮੁਸ਼ੱਕਤ ਨਾਲ ਮੇਜ਼ ਤੇ ਚੜ੍ਹਿਆ ਤੇ ਫਿਰ ਕਿਸੇ ਤਰ੍ਹਾਂ ਘੋੜੇ ਦੀ ਪਿੱਠ ਤੇ ਸਵਾਰ ਹੋਣ ਵਿੱਚ ਕਾਮਯਾਬ ਹੋ ਗਿਆ। ਨਸੀਬ ਬਖਤਾ ਨੂੰ ਲੱਗਿਆ ਕਿ ਸੀਟ ਬਹੁਤ ਫਿਸਲਣ ਵਾਲੀ ਹੈ। ਉਸਨੇ ਘਬਰਾ ਕੇ ਕਿਹਾ, ਮੇਰੇ ਦੋਵੇਂ ਪੈਰ ਰਕਾਬ ਨਾਲ ਸਖਤੀ ਨਾਲ ਬੰਨ੍ਹ ਦੇ, ਕਿਤੇ ਇੰਜ ਨਾ ਹੋਵੇ ਕਿ ਮੈਂ ਰਾਹ ਵਿੱਚ ਡਿੱਗ ਜਾਵਾਂ। ਉਸ ਦੀ ਘਰਵਾਲੀ ਨੇ ਕਿਤੋਂ ਇੱਕ ਮਜ਼ਬੂਤ ਰੱਸੀ ਲੱਭੀ ਤੇ ਉਸ ਦੇ ਪੈਰਾਂ ਨੂੰ ਰਕਾਬ ਨਾਲ ਸਖਤੀ ਨਾਲ ਬੰਨ੍ਹ ਦਿੱਤਾ। ਫਿਰ ਉਸਨੇ ਰੱਸੀ ਨੂੰ ਘੋੜੇ ਦੇ ਹੇਠੋਂ ਲੰਘਾ ਕੇ ਦੋਵੇਂ ਰਕਾਬ ਆਪਸ ਵਿੱਚ ਜੋੜ ਦਿੱਤੇ ਤਾਂ ਜੋ ਨਸੀਬ ਬਖਤਾ ਦਾ ਸੰਤੁਲਨ ਨਾ ਵਿਗੜੇ। ਇਸ ਤੋਂ ਬਾਅਦ ਉਸਨੇ ਇੱਕ ਹੋਰ ਕੰਮ ਕੀਤਾ। ਆਪਣੇ ਪਤੀ ਦੀ ਕਮਰ ਨੂੰ ਸੀਟ ਨਾਲ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਤਾਂ ਜੋ ਕਿਸੇ ਵੀ ਹਾਲਤ ਵਿੱਚ ਹੇਠਾਂ ਨਾ ਡਿੱਗੇ। ਨਸੀਬ ਬਖਤਾ ਨੇ ਕਿਹਾ, ਹੁਣ ਮੇਰੇ ਹੱਥ ਵੀ ਘੋੜੇ ਦੀ ਗਰਦਨ ਨਾਲ ਬੰਨ੍ਹ ਦੇ ਤਾਂ ਜੋ ਮੈਂ ਪੂਰੀ ਤਰ੍ਹਾਂ ਸੁਰੱਖਿਅਤ ਰਹਾਂ। ਘੋੜਾ ਤਬੇਲੇ ਤੋਂ ਬਾਹਰ ਨਿਕਲਣ ਲਈ ਬੇਤਾਬ ਸੀ। ਇਸ ਤੋਂ ਪਹਿਲਾਂ ਕਿ ਉਸ ਦੀ ਘਰਵਾਲੀ ਉਸ ਦੇ ਹੱਥ ਘੋੜੇ ਦੀ ਗਰਦਨ ਨਾਲ ਬੰਨ੍ਹ ਪਾਉਂਦੀ, ਘੋੜਾ ਅਚਾਨਕ ਜ਼ੋਰ ਨਾਲ ਉਛਲਿਆ ਅਤੇ ਬਾਹਰ ਵੱਲ ਭੱਜ ਗਿਆ।
ਹੁਣ ਹਾਲਤ ਇਹ ਸੀ ਕਿ ਨਸੀਬ ਬਖਤਾ ਘੋੜੇ ਦੀ ਪਿੱਠ ਤੇ ਇੱਕ ਬੋਰੀ ਵਾਂਗ ਲਟਕ ਰਿਹਾ ਸੀ। ਉਹ ਸਿਰਫ ਰੱਸੀਆਂ ਕਰਕੇ ਹੇਠਾਂ ਡਿੱਗਣ ਤੋਂ ਬਚਿਆ ਹੋਇਆ ਸੀ। ਉਸਨੇ ਘਬਰਾ ਕੇ ਘੋੜੇ ਦੀ ਗਰਦਨ ਨੂੰ ਸਖਤੀ ਨਾਲ ਫੜ ਲਿਆ ਤੇ ਮਨ ਹੀ ਮਨ ਰੱਬ ਨੂੰ ਅਰਦਾਸ ਕਰਨ ਲੱਗਾ, ਹੇ ਰੱਬਾ, ਤੂੰ ਮੈਨੂੰ ਇੱਕ ਸਧਾਰਨ ਬੰਦੇ ਤੋਂ ਸੈਨਾਪਤੀ ਬਣਾ ਦਿੱਤਾ। ਹੁਣ ਮੇਰੀ ਇੱਜ਼ਤ ਤੇ ਇਸ ਰਾਜ ਦੀ ਰਾਖੀ ਤੇਰੇ ਹੱਥਾਂ ਵਿੱਚ ਹੈ। ਮੈਂ ਇੱਕ ਅਨਪੜ੍ਹ ਤੇ ਕਮਜ਼ੋਰ ਬੰਦਾ, ਆਪਣੀ ਰਹਿਮਤ ਨਾਲ ਮੇਰੀ ਮਦਦ ਕਰ ਤੇ ਮੇਰੀ ਜਾਨ ਬਚਾ। ਕਾਲਾ ਘੋੜਾ ਬਿਜਲੀ ਦੀ ਰਫ਼ਤਾਰ ਨਾਲ ਦੌੜਦਾ ਚਲਾ ਗਿਆ। ਉਸਨੇ ਸ਼ਹਿਰ ਦੀਆਂ ਗਲੀਆਂ ਵਿੱਚ ਹਫੜਾ ਦਫੜੀ ਮਚਾ ਦਿੱਤੀ, ਲੱਕੜ ਦੇ ਦਰਵਾਜ਼ੇ ਤੋੜ ਦਿੱਤੇ ਤੇ ਖੁੱਲੇ ਖੇਤਾਂ ਵੱਲ ਭੱਜ ਗਿਆ। ਤੇਜ਼ ਰਫ਼ਤਾਰ ਨਾਲ ਦੌੜਦਿਆਂ ਉਸਨੇ ਨਦੀ ਤੇ ਕਈ ਉੱਬੜ ਖਾਬੜ ਰਾਹਾਂ ਨੂੰ ਪਾਰ ਕਰ ਲਿਆ ਤੇ ਨਸੀਬ ਬਖਤਾ ਰੱਸੀਆਂ ਦੇ ਸਹਾਰੇ ਬਸ ਕਿਸੇ ਤਰ੍ਹਾਂ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਹੁਣ ਸੈਨਾਪਤੀ ਨਸੀਬ ਬਖਤਾ ਦਾ ਘੋੜਾ ਜੰਗ ਦੇ ਮੈਦਾਨ ਵੱਲ ਵਧ ਰਿਹਾ ਸੀ ਤੇ ਦੁਸ਼ਮਣ ਦੇ ਡੇਰਿਆਂ ਦੇ ਨੇੜੇ ਪਹੁੰਚ ਗਿਆ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਘੋੜਾ ਸਿੱਧਾ ਦੁਸ਼ਮਣ ਵੱਲ ਭੱਜ ਰਿਹਾ ਹੈ। ਉਸਨੇ ਘੋੜੇ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸਭ ਬੇਕਾਰ ਗਿਆ। ਜਿਵੇਂ ਹੀ ਘੋੜਾ ਇੱਕ ਵੱਡੇ ਰੁੱਖ ਕੋਲੋਂ ਲੰਘਿਆ, ਨਸੀਬ ਬਖਤਾ ਨੇ ਉਸ ਦੀ ਇੱਕ ਮੋਟੀ ਟਾਹਣੀ ਫੜ ਲਈ, ਇਹ ਸੋਚ ਕੇ ਕਿ ਸ਼ਾਇਦ ਇਸ ਨਾਲ ਉਹ ਘੋੜੇ ਨੂੰ ਰੋਕ ਸਕੇ। ਪਰ ਉਸਨੇ ਟਾਹਣੀ ਇੰਨੀ ਜ਼ੋਰ ਨਾਲ ਫੜੀ ਕਿ ਉਹ ਟੁੱਟ ਕੇ ਉਸਦੇ ਹੱਥ ਵਿੱਚ ਆ ਗਈ। ਦੁਸ਼ਮਣ ਦੇ ਡੇਰਿਆਂ ਤੋਂ ਬਾਹਰ ਇੱਕ ਸਿਪਾਹੀ ਇਹ ਸਭ ਵੇਖ ਰਿਹਾ ਸੀ। ਉਸਨੇ ਵੇਖਿਆ ਕਿ ਇੱਕ ਘੋੜਸਵਾਰ ਬੜੀ ਤੇਜ਼ੀ ਨਾਲ ਉਹਨਾਂ ਵੱਲ ਵਧ ਰਿਹਾ ਹੈ ਤੇ ਰਾਹ ਵਿੱਚ ਆਉਂਦੇ ਰੁੱਖਾਂ ਦੀਆਂ ਟਾਹਣੀਆਂ ਤੋੜਦਾ ਜਾ ਰਿਹਾ ਹੈ। ਉਹ ਘਬਰਾ ਕੇ ਸੋਚਣ ਲੱਗਾ, ਇਹੀ ਉਹ ਸੈਨਾਪਤੀ ਹੈ ਜਿਸ ਨੇ ਜ਼ਿੰਦਾ ਸ਼ੇਰ ਫੜਿਆ ਸੀ। ਹੁਣ ਇਹ ਸਾਡੇ ਵੱਲ ਆ ਰਿਹਾ ਹੈ ਤੇ ਜਿਵੇਂ ਰੁੱਖਾਂ ਦੀਆਂ ਟਾਹਣੀਆਂ ਤੋੜ ਰਿਹਾ ਹੈ, ਕਿਤੇ ਸਾਨੂੰ ਵੀ ਇੰਜ ਹੀ ਨਾ ਤੋੜ ਦਵੇ। ਉਸ ਸਿਪਾਹੀ ਦੇ ਮਨ ਵਿੱਚ ਖੌਫ ਬੈਠ ਗਿਆ। ਉਹ ਚੀਕਣ ਲੱਗਾ, ਭੱਜੋ, ਆਪਣੀ ਜਾਨ ਬਚਾਓ, ਇਹ ਕੋਈ ਸਧਾਰਨ ਬੰਦਾ ਨਹੀਂ, ਕੋਈ ਰਾਖਸ਼ ਜਾਪਦਾ ਏ। ਜੇ ਇਸ ਨੇ ਸਾਨੂੰ ਵੀ ਰੁੱਖਾਂ ਦੀਆਂ ਟਾਹਣੀਆਂ ਵਾਂਗ ਤੋੜਨਾ ਸ਼ੁਰੂ ਕਰ ਦਿੱਤਾ ਤਾਂ ਸਾਡੀਆਂ ਹੱਡੀਆਂ ਚੂਰ-ਚੂਰ ਹੋ ਜਾਣਗੀਆਂ। ਜਿਵੇਂ ਹੀ ਉਸਨੇ ਪਿੱਛੇ ਵੇਖਿਆ, ਉਸ ਨੂੰ ਸੈਨਾਪਤੀ ਨਸੀਬ ਬਖਤਾ ਦੇ ਪਿੱਛੇ ਪੂਰੀ ਸੈਨਾ ਆਉਂਦੀ ਦਿਖੀ। ਇਹ ਵੇਖ ਕੇ ਉਸ ਦੀ ਘਬਰਾਹਟ ਹੋਰ ਵੱਧ ਗਈ। ਉਹ ਹੋਰ ਜ਼ੋਰ ਨਾਲ ਚੀਕਣ ਲੱਗਾ, ਦੌੜੋ, ਭੱਜੋ, ਜਿੰਦਾ ਸ਼ੇਰ ਫੜਨ ਵਾਲਾ ਸੈਨਾਪਤੀ ਇੱਕ ਵਿਸ਼ਾਲ ਸੈਨਾ ਲੈ ਕੇ ਸਾਡੇ ਤੇ ਹਮਲਾ ਕਰਨ ਆ ਰਿਹਾ ਏ। ਜਿਸ ਫੌਜ ਦਾ ਸੈਨਾਪਤੀ ਹੀ ਇੰਨਾ ਤਾਕਤਵਰ ਹੋਵੇ, ਉਹ ਫੌਜ ਸਾਡਾ ਕੀ ਹਾਲ ਕਰੇਗੀ? ਇਹ ਸੁਣ ਕੇ ਦੁਸ਼ਮਣ ਦੇ ਸਿਪਾਹੀ ਡਰ ਨਾਲ ਕੰਬ ਉੱਠੇ ਤੇ ਆਪਣੀ ਜਾਨ ਬਚਾਉਣ ਲਈ ਘੋੜਿਆਂ ਤੇ ਸਵਾਰ ਹੋ ਕੇ ਭੱਜ ਖੜੇ ਹੋਏ। ਉਹਨਾਂ ਦਾ ਰਾਜਾ ਆਪਣੇ ਡੇਰੇ ਵਿੱਚ ਬੈਠਾ ਜੰਗ ਦੀ ਹਾਲਤ ਤੇ ਨਜ਼ਰ ਰੱਖ ਰਿਹਾ ਸੀ। ਜਦੋਂ ਉਸਨੇ ਵੇਖਿਆ ਕਿ ਉਸ ਦੀ ਸੈਨਾ ਅਚਾਨਕ ਪਿੱਛੇ ਹਟ ਰਹੀ ਹੈ ਤੇ ਉਸ ਦੇ ਸਿਪਾਹੀ ਡਰ ਵਿੱਚ ਭੱਜ ਰਹੇ ਨੇ, ਤਾਂ ਉਹ ਘਬਰਾ ਗਿਆ ਅਤੇ ਜੰਗ ਦਾ ਪਾਸਾ ਪਲਟ ਗਿਆ।
ਹਾਰ ਨੂੰ ਸਾਹਮਣੇ ਵੇਖਦਿਆਂ ਉਸਨੇ ਸ਼ਾਂਤੀ ਦੀ ਬੇਨਤੀ ਕਰਦਿਆਂ ਇੱਕ ਚਿੱਠੀ ਲਿਖੀ ਤੇ ਉਸ ਚਿੱਠੀ ਨੂੰ ਆਪਣੇ ਤੰਬੂ ਵਿੱਚ ਹੀ ਛੱਡ ਦਿੱਤਾ। ਇਸ ਤੋਂ ਬਾਅਦ ਉਹ ਆਪਣੇ ਘੋੜੇ ਤੇ ਚੜ੍ਹਿਆ ਤੇ ਆਪਣੀ ਸੈਨਾ ਦੇ ਪਿੱਛੇ-ਪਿੱਛੇ ਭੱਜ ਗਿਆ। ਉਹ ਇੰਨਾ ਡਰ ਗਿਆ ਸੀ ਕਿ ਉਸਨੇ ਪਿੱਛੇ ਮੁੜ ਕੇ ਵੀ ਨਹੀਂ ਵੇਖਿਆ। ਇੱਧਰ ਸੈਨਾਪਤੀ ਨਸੀਬ ਬਖਤਾ ਦਾ ਘੋੜਾ ਜਦੋਂ ਦੁਸ਼ਮਣ ਦੇ ਡੇਰੇ ਦੇ ਨੇੜੇ ਪਹੁੰਚਿਆ ਤਾਂ ਉਹ ਅਚਾਨਕ ਰੁਕ ਗਿਆ। ਨਸੀਬ ਬਖਤਾ ਨੇ ਕੰਬਦੇ ਹੱਥਾਂ ਨਾਲ ਆਪਣੇ ਪੈਰ ਰਕਾਬ ਤੋਂ ਕੱਢੇ ਤੇ ਜਿਵੇਂ ਹੀ ਹੇਠਾਂ ਉਤਰਨ ਦੀ ਕੋਸ਼ਿਸ਼ ਕੀਤੀ, ਧੜਾਮ ਨਾਲ ਜ਼ਮੀਨ ਤੇ ਡਿੱਗ ਪਿਆ। ਇਹ ਤਾਂ ਰੱਬ ਦੀ ਮਿਹਰ ਸੀ ਕਿ ਉਸ ਨੂੰ ਇਸ ਹਾਲਤ ਵਿੱਚ ਕਿਸੇ ਨੇ ਨਹੀਂ ਵੇਖਿਆ, ਨਹੀਂ ਤਾਂ ਉਸ ਦਾ ਰਾਜ਼ ਖੁੱਲ ਜਾਂਦਾ। ਉਸਨੇ ਚਾਰੇ ਪਾਸੇ ਨਜ਼ਰ ਘੁਮਾਈ, ਦੁਸ਼ਮਣ ਦਾ ਕੋਈ ਵੀ ਸਿਪਾਹੀ ਨਜ਼ਰ ਨਹੀਂ ਸੀ ਆ ਰਿਹਾ, ਸਭ ਭੱਜ ਗਏ। ਹੁਣ ਉਹ ਦੁਸ਼ਮਣ ਦੇ ਰਾਜੇ ਦੇ ਡੇਰੇ ਵਿੱਚ ਗਿਆ, ਜਿੱਥੇ ਉਸ ਦੀ ਨਜ਼ਰ ਇੱਕ ਚਿੱਠੀ ਤੇ ਪੈਂਦੀ ਹੈ। ਉਸਨੇ ਉਹ ਚਿੱਠੀ ਚੁੱਕ ਲਈ ਤੇ ਆਪਣੀ ਜੇਬ ਵਿੱਚ ਰੱਖ ਲਈ। ਇਸ ਤੋਂ ਬਾਅਦ ਸੈਨਾਪਤੀ ਨਸੀਬ ਬਖਤਾ ਪੈਦਲ ਹੀ ਆਪਣੇ ਘਰ ਵੱਲ ਚੱਲ ਪਿਆ। ਰਾਹ ਵਿੱਚ ਲੋਕ ਉਸ ਨੂੰ ਵੇਖ ਕੇ ਆਦਰ ਨਾਲ ਝੁਕਣ ਲੱਗੇ। ਸਾਰੇ ਉਸ ਦੀ ਬਹਾਦਰੀ ਦੀ ਗੱਲ ਕਰ ਰਹੇ ਸੀ, ਪਰ ਉਸ ਨੂੰ ਤਾਂ ਆਪਣੇ ਸਰੀਰ ਦੀ ਟੁੱਟ ਭੱਜ ਦੀ ਫਿਕਰ ਸੀ। ਜਿਵੇਂ ਹੀ ਉਹ ਘਰ ਪਹੁੰਚਿਆ, ਉਸਨੇ ਆਪਣੀ ਜੇਬ ਚੋਂ ਉਹ ਚਿੱਠੀ ਕੱਢੀ ਤੇ ਆਪਣੀ ਘਰਵਾਲੀ ਨੂੰ ਦਿੰਦਿਆਂ ਕਿਹਾ, ਇਹ ਚਿੱਠੀ ਬਾਦਸ਼ਾਹ ਤੱਕ ਪਹੁੰਚਾ ਦੇ ਤੇ ਹਾਂ, ਇੱਕ ਗੱਲ ਧਿਆਨ ਨਾਲ ਸੁਣ ਲੈ, ਰੱਬ ਨੇ ਸਾਡੀ ਇੱਜ਼ਤ ਰੱਖ ਲਈ ਹੈ, ਪਰ ਹੁਣ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਘੋੜੇ ਦੀ ਪਿੱਠ ਤੇ ਨਹੀਂ ਬੈਠਾਂਗਾ। ਬਾਦਸ਼ਾਹ ਨੂੰ ਦੱਸ ਦੇਣਾ ਕਿ ਦੁਸ਼ਮਣ ਡਰ ਕੇ ਭੱਜ ਗਿਆ ਏ ਤੇ ਹੁਣ ਦੁਬਾਰਾ ਸਾਡੇ ਦੇਸ਼ ਵੱਲ ਅੱਖ ਚੁੱਕ ਕੇ ਵੀ ਨਹੀਂ ਵੇਖੇਗਾ। ਪਰ ਚਿੱਠੀ ਵਿੱਚ ਕੀ ਲਿਖਿਆ ਏ, ਇਹ ਮੈਂ ਨਹੀਂ ਜਾਣਦਾ। ਬਸ ਇਹ ਕੰਮ ਤੂੰ ਕਰ ਦੇ ਤੇ ਹੁਣ ਮੈਨੂੰ ਸੌਣ ਦੇ। ਮੇਰਾ ਸਰੀਰ ਟੁੱਟ ਕੇ ਚੂਰ-ਚੂਰ ਹੋ ਗਿਆ। ਇਸ ਘੋੜੇ ਨੇ ਮੇਰੀਆਂ ਹੱਡੀਆਂ ਪਸਲੀਆਂ ਇੱਕ ਕਰ ਦਿੱਤੀਆਂ ਨੇ। ਇੰਨਾ ਕਹਿ ਕੇ ਨਸੀਬ ਬਖਤਾ ਲੰਮੀ ਸਾਹ ਲੈ ਕੇ ਬਿਸਤਰੇ ਤੇ ਲੇਟ ਗਿਆ ਤੇ ਚੈਨ ਦੀ ਨੀਂਦ ਸੌਂ ਗਿਆ। ਘੁਮਿਆਰ ਤੋਂ ਸੈਨਾਪਤੀ ਬਣੇ ਹੋਏ ਨਸੀਬ ਬਖਤਾ ਦੀ ਘਰਵਾਲੀ ਚਿੱਠੀ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਜਾਂਦੀ ਹੈ। ਜਦੋਂ ਬਾਦਸ਼ਾਹ ਨੇ ਦੁਸ਼ਮਣ ਰਾਜੇ ਦੀ ਚਿੱਠੀ ਪੜ੍ਹੀ ਤਾਂ ਉਹ ਬਹੁਤ ਖੁਸ਼ ਹੋਇਆ ਤੇ ਆਪਣੇ ਨਵੇਂ ਸੈਨਾਪਤੀ ਦੀ ਖੂਬ ਸਿਫਤ ਕੀਤੀ। ਉਸਨੇ ਪੁੱਛਿਆ, ਤੇਰਾ ਪਤੀ ਇਸ ਵੇਲੇ ਕਿੱਥੇ ਹੈ? ਨਸੀਬ ਬਖਤਾ ਦੀ ਘਰਵਾਲੀ ਨੇ ਆਦਰ ਨਾਲ ਸਿਰ ਝੁਕਾ ਕੇ ਜਵਾਬ ਦਿੱਤਾ, ਹਜ਼ੂਰ, ਉਹ ਬਹੁਤ ਥੱਕੇ ਹੋਏ ਨੇ ਤੇ ਘਰ ਤੇ ਆਰਾਮ ਕਰ ਰਹੇ ਨੇ। ਜੇ ਤੁਸੀਂ ਹੁਕਮ ਦਿਓ ਤਾਂ ਮੈਂ ਉਹਨਾਂ ਨੂੰ ਜਗਾ ਕੇ ਤੁਹਾਡੀ ਖਿਦਮਤ ਵਿੱਚ ਭੇਜ ਦਿਆਂ। ਬਾਦਸ਼ਾਹ ਨੇ ਮੁਸਕਰਾ ਕੇ ਕਿਹਾ, ਨਹੀਂ, ਉਸ ਨੂੰ ਹੁਣ ਜਗਾਉਣ ਦੀ ਲੋੜ ਨਹੀਂ, ਉਸ ਨੂੰ ਆਰਾਮ ਕਰਨ ਦੇ। ਸਵੇਰੇ ਸਾਡੇ ਕੋਲ ਭੇਜੀਂ, ਅਸੀਂ ਉਸ ਨੂੰ ਠੀਕ ਇਨਾਮ ਨਾਲ ਨਵਾਜ਼ਾਂਗੇ। ਨਸੀਬ ਬਖਤਾ ਦੀ ਘਰਵਾਲੀ ਨੇ ਸਿਰ ਝੁਕਾ ਕੇ ਕਿਹਾ, ਜੋ ਹੁਕਮ ਜਹਾਂਪਨਾਹ, ਤੇ ਉੱਥੋਂ ਚੱਲ ਪਈ। ਅਗਲੀ ਸਵੇਰ ਤੋਂ ਪਹਿਲਾਂ ਸੈਨਾਪਤੀ ਨਸੀਬ ਬਖਤਾ ਪੈਦਲ ਹੀ ਆਪਣੇ ਘਰ ਤੋਂ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਿਆ। ਸਾਰੇ ਸ਼ਹਿਰ ਵਿੱਚ ਉਸ ਦਾ ਸਵਾਗਤ ਕਰਨ ਲਈ ਲੋਕ ਸੜਕਾਂ ਤੇ ਉਮੜ ਪਏ। ਗਲੀਆਂ ਨੂੰ ਰੰਗ-ਬਰੰਗੀਆਂ ਝੰਡੀਆਂ ਨਾਲ ਸਜਾਇਆ ਗਿਆ। ਲੋਕ ਉਸ ਦੀ ਬਹਾਦਰੀ ਦੀਆਂ ਗੱਲਾਂ ਕਰ ਰਹੇ ਸੀ। ਕੋਈ ਕਹਿ ਰਿਹਾ ਸੀ, ਵੇਖੋ ਸਾਡਾ ਸੈਨਾਪਤੀ ਕਿੰਨਾ ਸਾਦਾ ਬੰਦਾ ਏ, ਘੋੜੇ ਤੇ ਸਵਾਰ ਹੋਣ ਦੀ ਬਜਾਏ ਉਹ ਪੈਦਲ ਹੀ ਸ਼ਾਹੀ ਮਹਿਲ ਵੱਲ ਜਾ ਰਿਹਾ ਹੈ। ਦੂਜਾ ਬੋਲਿਆ, ਇਹ ਸਾਡਾ ਹੀਰੋ ਹੈ ਜਿਸ ਨੇ ਇਕੱਲੇ ਹੀ ਦੁਸ਼ਮਣ ਨੂੰ ਭਜਾ ਦਿੱਤਾ ਹੈ। ਜਦੋਂ ਨਸੀਬ ਬਖਤਾ ਸ਼ਾਹੀ ਮਹਿਲ ਪਹੁੰਚਿਆ ਤਾਂ ਬਾਦਸ਼ਾਹ ਨੇ ਉਸ ਨੂੰ ਬੜੇ ਸਨਮਾਨ ਨਾਲ ਆਪਣੇ ਕੋਲ ਬਿਠਾਇਆ। ਫਿਰ ਦੋਵੇਂ ਥੋੜੀ ਦੇਰ ਤੱਕ ਆਪਸ ਵਿੱਚ ਗੱਲਾਂ ਕਰਦੇ ਰਹੇ। ਇਸ ਤੋਂ ਬਾਅਦ ਬਾਦਸ਼ਾਹ ਨੇ ਨਸੀਬ ਬਖਤਾ ਨੂੰ ਬਹੁਤ ਸਾਰੇ ਇਨਾਮਾਂ ਨਾਲ ਨਵਾਜਿਆ। ਹੁਣ ਦੇਸ਼ ਵਿੱਚ ਅਮਨ ਚੈਨ ਕਾਇਮ ਹੋ ਚੁੱਕਾ ਸੀ। ਲੋਕ ਖੁਸ਼ਹਾਲ ਹੋ ਗਏ। ਦੁਸ਼ਮਣ ਰਾਜਾ ਦੁਬਾਰਾ ਕਦੇ ਹਮਲਾ ਕਰਨ ਦੀ ਹਿੰਮਤ ਨਾ ਕਰ ਸਕਿਆ ਤੇ ਇੰਜ ਇੱਕ ਸਧਾਰਨ ਘੁਮਿਆਰ ਨਸੀਬ ਬਖਤਾ ਆਪਣੀ ਕਿਸਮਤ ਨਾਲ ਸੈਨਾਪਤੀ ਬਣ ਕੇ ਅਮਰ ਹੋ ਗਿਆ। ਇਸ ਨੂੰ ਕਹਿੰਦੇ ਨੇ ਕਿ ਜਦੋਂ ਰੱਬ ਦੀ ਮਿਹਰ ਹੋਵੇ ਤਾਂ ਪੁੱਠੇ ਕੰਮ ਵੀ ਸਿੱਧੇ ਹੋ ਜਾਂਦੇ ਨੇ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਪ੍ਰੇਰਨਾਦਾਇਕ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।